ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel KP Singh 1313 ਵਿੱਚ। ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਆਧਾਰ ਕਾਰਡ ਦੇ ਨਾਲ ਪੈਨ ਕਾਰਡ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ, ਲਿੰਕ ਹੈ ਜਾਂ ਨਹੀਂ। ਜਿਵੇਂ ਕਿ ਗੌਰਮੈਂਟ ਦੀਆਂ ਪਾਲਿਸੀਆਂ, ਗਾਈਡਲਾਈਨਸ ਆ ਚੁੱਕੀਆਂ ਹਨ ਕਿ 31 ਦਸੰਬਰ 2025 ਤੋਂ ਪਹਿਲਾਂ ਪਹਿਲਾਂ ਤੁਹਾਡਾ ਪੈਨ ਕਾਰਡ ਦੇ ਨਾਲ ਆਧਾਰ ਕਾਰਡ ਲਿੰਕ ਹੋਣਾ ਜ਼ਰੂਰੀ ਹੈ। ਅਗਰ ਨਹੀਂ ਹੋਇਆ ਤਾਂ ਤੁਹਾਡਾ ਬੈਂਕ ਖਾਤਾ ਬੰਦ ਹੋ ਸਕਦਾ। ਇਸ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਗੂਗਲ ਕ੍ਰੋਮ 'ਤੇ ਜਾ ਕੇ ਈ ਫਿਲਿੰਗ ਸਰਚ ਕਰ ਲੈਣੀ ਹੈ। ਪਹਿਲੇ ਹੀ ਟੈਬ ਆਏਗਾ ਇਨਕਮ ਟੈਕਸ ਈ ਫਿਲਿੰਗ, ਇਸ ਨੂੰ ਕਲਿੱਕ ਕਰ ਲੈਣਾ ਹੈ। ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਆਇਆ ਤਾਂ ਤੁਹਾਨੂੰ ਉੱਪਰ ਦਿੱਤੇ ਤਿੰਨ ਡੋਟ 'ਤੇ ਕਲਿੱਕ ਕਰਕੇ ਹੋਮ ਬਟਨ ਕਲਿੱਕ ਕਰ ਲੈਣਾ ਹੈ। ਸਾਡੇ ਕੋਲ ਸਟਾਰਟਿੰਗ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਣਾ ਚਾਹੀਦਾ ਹੈ। ਥੋੜ੍ਹਾ ਜਿਹਾ ਨੀਚੇ ਸਕਰੋਲ ਕਰਾਂਗੇ। ਇੱਥੇ ਸਾਡੇ ਕੋਲ ਲਿੰਕ ਆ ਗਿਆ, ਲਿੰਕ ਆਧਾਰ ਸਟੇਟਸ। ਇਸ ਲਿੰਕ ਨੂੰ ਕਲਿੱਕ ਕਰ ਦੇਣਾ। ਹਾਈਲਾਈਟ ਕਰਕੇ ਦਿਖਾ ਦਿੰਦਾ ਹਾਂ। ਲਿੰਕ ਆਧਾਰ ਸਟੇਟਸ, ਇਸ ਲਿੰਕ ਨੂੰ ਕਲਿੱਕ ਕਰ ਦੇਣਾ ਹੈ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ ਸਾਡੇ ਕੋਲ। ਇਸ ਦੇ ਵਿੱਚ ਆਪਾਂ ਉੱਪਰ ਵਾਲੇ ਕਾਲਮ 'ਚ ਪੈਨ ਕਾਰਡ, ਨੀਚੇ ਵਾਲੇ 'ਚ ਆਧਾਰ ਕਾਰਡ ਪਾ ਕੇ ਵਿਊ ਲਿੰਕ ਆਧਾਰ ਸਟੇਟਸ 'ਤੇ ਕਲਿੱਕ ਕਰ ਦੇਵਾਂਗੇ। ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦੇ ਇੰਟਰਫੇਸ ਆ ਜਾਏਗਾ। ਲਿਖਿਆ ਆ ਜਾਏਗਾ, "Your PAN number this is already link to given Aadhaar number this." ਤੁਹਾਡੇ ਪੈਨ ਕਾਰਡ ਦੇ ਲਾਸਟ ਵਾਲੇ ਅਕਸ਼ਰ ਤੇ ਆਧਾਰ ਕਾਰਡ ਦੇ ਲਾਸਟ ਵਾਲੇ ਅਕਸ਼ਰ ਆ ਜਾਣਗੇ। ਇਸ ਦਾ ਮਤਲਬ ਹੈ ਕਿ ਤੁਹਾਡਾ ਪੈਨ ਕਾਰਡ ਦੇ ਨਾਲ ਆਧਾਰ ਕਾਰਡ ਜਿਹੜਾ ਨੰਬਰ ਹੈ, ਲਿੰਕ ਹੋ ਚੁੱਕਿਆ ਹੈ। ਆਧਾਰ ਕਾਰਡ ਨਾਲ ਪੈਨ ਨੰਬਰ ਲਿੰਕ ਹੈ। ਅਗਰ ਇਹ ਆਪਸ਼ਨ ਨਹੀਂ ਆਉਂਦੀ ਹੈ ਤਾਂ ਇਸ ਦਾ ਮਤਲਬ ਤੁਹਾਡਾ ਪੈਨ ਕਾਰਡ ਨਾਲ ਆਧਾਰ ਕਾਰਡ ਲਿੰਕ ਨਹੀਂ ਹੈ। ਇਸ ਨੂੰ ਆਪਣੇ ਨਜ਼ਦੀਕੀ ਕਿਸੇ ਵੀ ਇੰਟਰਨੈਟ ਕੈਫੇ 'ਤੇ ਜਾ ਕੇ ਤੁਸੀਂ ਲਿੰਕ ਕਰਵਾ ਸਕਦੇ ਹੋ। ਇਸ ਦੀ ਇੱਕ ਦਿਨ ਪਹਿਲਾਂ ਫੀਸ ਕੱਟ ਹੋਵੇਗੀ। ਫੀਸ ਕੱਟ ਹੋਣ ਤੋਂ ਬਾਅਦ ਨੈਕਸਟ ਡੇ ਤੁਹਾਡੀ ਆਧਾਰ ਕਾਰਡ ਨਾਲ ਪੈਨ ਕਾਰਡ ਲਿੰਕ ਕਰਨ ਦੀ ਰਿਕੁਐਸਟ ਜਾਵੇਗੀ। ਉਸ ਤੋਂ ਨੈਕਸਟ ਡੇ ਤੁਹਾਡਾ ਜਿਹੜਾ ਇਹ ਪੈਨ ਕਾਰਡ ਨਾਲ ਆਧਾਰ ਕਾਰਡ ਲਿੰਕ ਹੋਵੇਗਾ। 2-3 ਦਿਨ ਦਾ ਪ੍ਰੋਸੈਸ ਹੈ। ਧੰਨਵਾਦ।